ਕਿਆ ਕਰਦਾ ਸੀ ਅੱਡੇ ਤੇ ਕੰਮ ਸਪੀਕਰਾਂ ਤੇ ਬਕਰਾਂ ਦਾ ਉਹ ਲਾਗੋ ਗੋਂਡੀ ਆਇਆ ਤਾਂ ਉਹਨੇ ਕੋਈ ਝਟਕਾ ਝਟਕਿਆ ਰਾਤ ਤੇ ਕੋਈ ਥੱਪੜ ਤੋਂ ਕੁੜੀ ਮਾਰੇ ਨੇ ਇਹ ਬੇਟਾ ਛੋਟਾ 18 ਸਾਲ ਦਾ ਇਹਨੇ ਕੋਈ ਦਿਲ ਤੇ ਇਦਾਂ ਦੀ ਗੱਲ ਲਾਈ ਹੈ ਕਿ ਇਹਨੂੰ ਦੱਸ ਨਹੀਂ ਸਕਿਆ ਹੈ ਇੰਨੀ ਕਿ ਵੀ ਇਤ ਮਹਿਸੂਸ ਕੀਤੀ ਇਹਨੇ ਵੀ ਘਰ ਵੀ ਨਹੀਂ ਦੱਸ ਸਕਿਆ ਤੇ ਇਹਨੇ ਕੋਈ 8-10 ਵੀਡੀਓ ਪਾ ਕੇ ਸਭ ਨੂੰ ਤੇ ਫਿਰ ਇਹਨੇ ਨਹਿਰ ਦੇ ਵਿੱਚ ਖਾਲਾ ਮਾਰ ਦਿੱਤਾ ਕੋਈ ਪੌਣੇ ਕ ਦਾ ਸੋਜੀ ਲਾਸ਼ਾ ਜਲਪੀ ਆ ਵੀਰ ਵਰ ਦਾ ਤੇ ਵੀਰ ਵਰ ਦਾ ਇਹ ਦੁਬਾ ਜੀ ਵੀਰ ਵਰ ਰਾਤ ਦੀ ਗੱਲ ਰਾਤ ਦੀ ਗੱਲ ਨੇ ਚਿਰ ਗਿਆ ਇਹਨੂੰ ਜਲੀਲ ਕੀਤਾ ਇਹਨੂੰ ਉਹਦੇ ਕੋਲ ਫਾਰਮੂਲਾ ਦਰਜ ਕਰਵਾਤਾ ਸੀ ਉਹ ਮਾਮਲਾ ਦਰਜ ਕਰਵਾਇਆ ਵਾ ਕਿਤਾਰੀ ਹੋਈ ਆ ਉਹਦੀ ਤੇ ਨਾ ਗ੍ਰੈਫਤਾਰੀ ਨਹੀਂ ਹੋਈ ਕੋ ਨਾ ਬੰਦਾ ਭਗੌੜਾ ਉਹ ਭਗੌੜਾ ਹੋ ਗਿਆ ਹੈ ਜਾਟੀ ਇਥੋਂ ਦਾ ਘਰਵਾਲਾ ਉਥੇ ਇੱਕ ਦੁਕਾਨ ਵੀ ਖੁੱਲੀ ਲੱਗੇ ਉਹਨੇ ਦੁਕਾਨਦਾਰ ਹਾਂਜੀ ਕਿਉਂਕਿ ਇਹਨੇ ਵੀਡੀਓ ਚ ਪਾ ਕੇ ਗਿਆ ਸੀ ਨਾ ਕਿ ਸਾਹਮਣੇ ਦੇ ਦੁਕਾਨਦਾਰ ਨੇ ਮੈਨੂੰ ਬਹੁਤ ਹਾਂ ਹਾਂ ਵੀਡੀਓ ਸਾਹਮਣੇ ਦੁਕਾਨਦਾਰ ਨੇ ਇਹਨਾਂ ਦੀ ਤਦੀਕ ਕੀਤਾ ਵਾ ਤੇ ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਕੋਲੋਂ ਕੀ ਪ੍ਰਾਰਥਨਾ ਇਹ ਮੰਗ ਕਰਦੇ ਆਂ ਵੀ ਇਹਦੇ ਮਾਪਿਆਂ ਨੂੰ ਸਾਥ ਮਿਲਣਾ ਚਾਹੀਦਾ ਕੱਲਾ ਕੱਲਾ ਬੱਚਾ ਕੱਲਾ ਕੱਲਾ ਬੱਚਾ ਇਹ ਕਿੱਥੋਂ ਮਿਲਣਾ ਚੀਜ਼ ਗਵਾਚੀ ਤੇ ਸਾਨੂੰ ਮੋਲ ਲੈਵਾਂਗੇ ਤੇ ਇਹ ਕਿੱਥੋਂ ਮਿਲ ਲੈ ਮਨ ਮੋਲ ਕੱਲਾ ਬੰਦਾ ਸੀ ਕਿੰਨੀਆਂ ਪੈਣਾ ਦੀ ਇਹ ਤਿੰਨ ਪੈੜਾ ਸੀ ਇੱਕ ਪੂਰੀ ਹੋ ਗਈ ਹੈ ਦੋ ਪੈਣਾ ਨੇ ਉਹ ਪੈਣਾ ਤੇ ਕੱਲਾ ਬੱਚਾ ਹੈ ਕੱਲਾ ਬੱਚਾ ਹੀ ਤੁਹਾਡਾ ਕੀ ਲੱਗਦਾ ਮੇਰਾ ਭਤੀਜਾ ਜੀ ਸਰ ਮੇਰਾ ਨਾਮ ਸਾਬਾ ਜਾਨਿਕ ਜਾਨਿਕ ਅਸੀਂ ਫਲੋਰ ਤੋਂ ਆਏ ਆ ਤੇ ਜੋ ਕਿ ਸਾਡਾ ਪ੍ਰਧਾਨ ਰਿੰਕੂ ਜੋ ਕਿ ਸਾਡਾ ਜਾਨਿਕ ਮਨਜੋਤ ਵੀਰ ਜੀ ਜੋ ਕਿ ਬਾਬਾ ਵਾ ਆਪਣੇ ਹਾਂਜੀ ਸੇਵਾ ਤੋਂ ਹਾਂਜੀ ਜੀ ਦੀਪ ਸਿੰਘ ਆਹ ਤੇ ਅਸੀਂ ਉਹਨਾਂ ਦੀ ਸੁਸਾਇਟੀ ਵਾਲਿਆਂ ਆਏ ਉਹਨਾਂ ਨੇ ਸਾਨੂੰ ਫੋਨ ਕੀਤਾ ਸੀ ਇਹ ਵੀਰਵਾਰ ਦਾ ਜਾਨੀ ਕਿ ਸੁਸਾਇਟੀ ਕੀਤਾ ਸੀਗਾ ਮੁੰਡੇ ਨੇ ਵੀਰਵਾਰ ਸਾਡੇ ਕੋਲ ਜਾਨੀ ਕਿ ਆ ਨਹੀਂ ਹੋਇਆ ਜਾਨੀ ਕੋਈ ਅਸੀਂ ਸਾਨੂੰ ਕੋਈ ਕੰਮ ਪੈ ਗਿਆ ਸੀ ਅਰਜਨ ਅਸੀਂ ਉਧਰੋਂ ਜਾਨੀ ਕਿ ਫਿਰ ਸ਼ੁੱਕਰਵਾਰ ਆਏ ਸ਼ੁੱਕਰਵਾਰ ਤੋਂ ਬਾਅਦ ਜਾਨੀ ਕਿ ਤਿੰਨ ਦਿਨਾਂ ਬਾਅਦ ਜਾਨੀ ਕਿ ਅਸੀਂ ਮਿਹਨਤ ਬੜੀ ਕੀਤੀ ਤਿੰਨ ਰਾਤ ਇੱਕ ਕੀਤਾ ਮਨਜੋਤ ਭਾਜੀ ਨੇ ਆਪਣੀ ਵੀ ਟੀਮ ਭੇਜੀ ਸੀ ਉਧਰੋਂ ਕੁਝ ਰਿੰਕੁਲੀ ਟੀਮ ਆਈ ਸੀਗੀ ਅਸੀਂ ਜਾਨੀ ਦੋਈ ਟੀਮਾਂ ਨੇ ਜਾਨੀ ਕਿ ਮੈਂਤ ਕਰਕੇ ਜਾਨੀ ਕਿ ਡੈਡ ਬੋਡੀ ਜੋ ਵੀ ਕਰਦੇ ਜਾਨੀ ਕਿ ਹਵਾਲੇ ਕਰਤੀ ਕਿ ਬਾਰਸਾਣਾ ਦੇ ਇਹਦਾ ਕੋਈ ਤੁਸੀਂ ਫ੍ਰੀ ਸੇਵਾ ਕਰਦੇ ਹੋ ਜਾਂ ਕੋਈ ਪੈਸਾ ਪੂਸਾ ਵੀ ਲੈਂਦੇ ਨਹੀਂ ਸਰ ਇਹ ਫ੍ਰੀ ਸੇਵਾ ਸਰ ਸਰਕਾਰ ਵੱਲੋਂ ਕੋਈ ਸਹਾਇਤਾ ਮਿਲਦੀ ਹੈ ਸਰਕਾਰ ਵੱਲੋਂ ਸਰ ਕੋਈ ਸਹਾਇਤਾ ਨਹੀਂ ਆਪਾਂ ਨੂੰ ਆ ਰਹੀ ਹੈ ਜੋ ਹਾਂਜੀ ਹੈਲਪ ਮਨਜੋਤ ਭਾਜੀ ਕਰ ਦਿੰਦੇ ਆ ਮਨਜੋਤ ਭਾਜੀ ਮਨਜੋਤ ਭਾਜੀ ਗੜਦੀਵਾਲ ਤੋਂ ਉਹ ਸਾਡੀ ਹੈਲਪ ਕਰ ਦਿੰਦੇ ਆ ਬਾਕੀ ਕੋਈ ਸਰਕਾਰ ਵੱਲੋਂ ਜਾਂ ਕਿਸੇ ਪ੍ਰਸ਼ਾਸਨ ਵੱਲੋਂ ਸਾਾਨੂੰ ਕੋਈ ਕੁਝ ਨਹੀਂ ਮਿਲਦਾ ਠੀਕ ਹੈ ਠੀਕ